ਸਾਡੀਆਂ ਮਨੋਕਾਮਨਾ ਮਹਾਰਾਜ ਪੂਰੀਆਂ ਕਰਦਾ ਤੇ ਮੇਰਾ ਸ਼ੂਗਰ ਬਿਲਕੁਲ ਨਾਰਮਲ ਆ ਹੁਣ ਦੀ ਘੜੀ। ਜਿੱਦਣ ਦੀ ਵੀ ਆਉਣ ਲੱਗੀ ਆ, ਬਹੁਤ ਵਧੀਆ, ਤੇ ਅੱਗੇ ਮਾਲਕ ਅੱਗੇ ਅੱਗੇ ਮੇਰਾ ਕੰਮ ਕਰਦਾ ਜਾਂਦਾ। ਬਾਬਾ ਦੀਪ ਸਿੰਘ ਜੋ ਮੇਰੇ ਦਿਲ ਦੀ ਤਮੰਨਾ, ਉਹ ਆਪੇ ਬੁੱਝ ਲੈਂਦਾ, ਮੈਨੂੰ ਕਹਿਣ ਦੀ ਕੋਈ ਵੀ ਲੋੜ ਨਹੀਂ। ਸਾਰੇ ਜੁੜੋ ਮਾਲਕ ਦੇ ਨਾਲ, ਜੁੜ ਕੇ ਦੇਖੋ, ਜਿਨ੍ਹਾਂ ਦਾ ਕੋਈ ਸੰਕਟ ਹੈ, ਜਿਨ੍ਹਾਂ ਦਾ ਕੁਝ ਵੀ ਹੈ, ਵੀ ਉਹ ਆ ਕੇ ਇੱਥੇ ਆ ਸਕਦੇ ਆ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਅਸੀਂ ਆਉਂਦੇ ਹਾਂ ਇਸ ਕਰਕੇ ਸਾਡੀਆਂ ਮਨੋਕਾਮਨਾ ਮਹਾਰਾਜ ਪੂਰੀਆਂ ਕਰਦਾ ਤੇ ਮੈਨੂੰ ਦੋ ਮਹੀਨੇ ਹੋ ਗਏ ਆਉਂਦੀ ਨੂੰ ਤੇ ਮੇਰਾ ਸ਼ੂਗਰ ਬਿਲਕੁਲ ਨਾਰਮਲ ਆ ਹੁਣ ਦੀ ਘੜੀ। ਜਿੱਦਣ ਦੀ ਵੀ ਆਉਣ ਲੱਗੀ ਆ, ਬਹੁਤ ਵਧੀਆ, ਤੇ ਅੱਗੇ ਮਾਲਕ ਅੱਗੇ ਅੱਗੇ ਮੇਰਾ ਕੰਮ ਕਰਦਾ ਜਾਂਦਾ। ਬਾਬਾ ਦੀਪ ਸਿੰਘ ਜੋ ਮੇਰੇ ਦਿਲ ਦੀ ਤਮੰਨਾ, ਉਹ ਆਪੇ ਬੁੱਝ ਲੈਂਦਾ, ਮੈਨੂੰ ਕਹਿਣ ਦੀ ਕੋਈ ਵੀ ਲੋੜ ਨਹੀਂ। ਹਾਂਜੀ,
ਜਿਹੜੀ ਸੰਗਤ ਘਰੇ ਬੈਠੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਸਾਰੇ ਜੁੜੋ ਮਾਲਕ ਦੇ ਨਾਲ, ਜੁੜ ਕੇ ਦੇਖੋ, ਜਿਨ੍ਹਾਂ ਦਾ ਕੋਈ ਸੰਕਟ ਹੈ, ਜਿਨ੍ਹਾਂ ਦਾ ਕੁਝ ਵੀ ਹੈ, ਵੀ ਉਹ ਆ ਕੇ ਇੱਥੇ ਆ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਅਸੀਂ ਆਉਂਦੇ ਹਾਂ ਇਸ ਕਰਕੇ ਸਾਡੀਆਂ ਮਨੋਕਾਮਨਾ ਮਹਾਰਾਜ ਪੂਰੀਆਂ ਕਰਦਾ ਤੇ ਮੈਨੂੰ ਦੋ ਮਹੀਨੇ ਹੋ ਗਏ ਆਉਂਦੀ ਨੂੰ ਤੇ ਮੇਰਾ ਸ਼ੂਗਰ ਬਿਲਕੁਲ ਨਾਰਮਲ ਆ ਹੁਣ ਦੀ ਘੜੀ। ਜਿੱਦਣ ਦੀ ਵੀ ਆਉਣ ਲੱਗੀ ਆ, ਬਹੁਤ ਵਧੀਆ, ਤੇ ਅੱਗੇ ਮਾਲਕ ਅੱਗੇ ਅੱਗੇ ਮੇਰਾ ਕੰਮ ਕਰਦਾ ਜਾਂਦਾ। ਬਾਬਾ ਦੀਪ ਸਿੰਘ ਜੋ ਮੇਰੇ ਦਿਲ ਦੀ ਤਮੰਨਾ, ਉਹ ਆਪੇ ਬੁੱਝ ਲੈਂਦਾ, ਮੈਨੂੰ ਕਹਿਣ ਦੀ ਕੋਈ ਵੀ ਲੋੜ ਨਹੀਂ। ਹਾਂਜੀ,
ਜਿਹੜੀ ਸੰਗਤ ਘਰੇ ਬੈਠੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਸਾਰੇ ਜੁੜੋ ਮਾਲਕ ਦੇ ਨਾਲ, ਜੁੜ ਕੇ ਦੇਖੋ, ਜਿਨ੍ਹਾਂ ਦਾ ਕੋਈ ਸੰਕਟ ਹੈ, ਜਿਨ੍ਹਾਂ ਦਾ ਕੁਝ ਵੀ ਹੈ, ਵੀ ਉਹ ਆ ਕੇ ਇੱਥੇ ਆ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਅਸੀਂ ਆਉਂਦੇ ਹਾਂ ਇਸ ਕਰਕੇ ਸਾਡੀਆਂ ਮਨੋਕਾਮਨਾ ਮਹਾਰਾਜ ਪੂਰੀਆਂ ਕਰਦਾ ਤੇ ਮੈਨੂੰ ਦੋ ਮਹੀਨੇ ਹੋ ਗਏ ਆਉਂਦੀ ਨੂੰ ਤੇ ਮੇਰਾ ਸ਼ੂਗਰ ਬਿਲਕੁਲ ਨਾਰਮਲ ਆ ਹੁਣ ਦੀ ਘੜੀ। ਜਿੱਦਣ ਦੀ ਵੀ ਆਉਣ ਲੱਗੀ ਆ, ਬਹੁਤ ਵਧੀਆ, ਤੇ ਅੱਗੇ ਮਾਲਕ ਅੱਗੇ ਅੱਗੇ ਮੇਰਾ ਕੰਮ ਕਰਦਾ ਜਾਂਦਾ। ਬਾਬਾ ਦੀਪ ਸਿੰਘ ਜੋ ਮੇਰੇ ਦਿਲ ਦੀ ਤਮੰਨਾ, ਉਹ ਆਪੇ ਬੁੱਝ ਲੈਂਦਾ, ਮੈਨੂੰ ਕਹਿਣ ਦੀ ਕੋਈ ਵੀ ਲੋੜ ਨਹੀਂ। ਹਾਂਜੀ,
ਜਿਹੜੀ ਸੰਗਤ ਘਰੇ ਬੈਠੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਸਾਰੇ ਜੁੜੋ ਮਾਲਕ ਦੇ ਨਾਲ, ਜੁੜ ਕੇ ਦੇਖੋ, ਜਿਨ੍ਹਾਂ ਦਾ ਕੋਈ ਸੰਕਟ ਹੈ, ਜਿਨ੍ਹਾਂ ਦਾ ਕੁਝ ਵੀ ਹੈ, ਵੀ ਉਹ ਆ ਕੇ ਇੱਥੇ ਆ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਅਸੀਂ ਆਉਂਦੇ ਹਾਂ ਇਸ ਕਰਕੇ ਸਾਡੀਆਂ ਮਨੋਕਾਮਨਾ ਮਹਾਰਾਜ ਪੂਰੀਆਂ ਕਰਦਾ ਤੇ ਮੈਨੂੰ ਦੋ ਮਹੀਨੇ ਹੋ ਗਏ ਆਉਂਦੀ ਨੂੰ ਤੇ ਮੇਰਾ ਸ਼ੂਗਰ ਬਿਲਕੁਲ ਨਾਰਮਲ ਆ ਹੁਣ ਦੀ ਘੜੀ। ਜਿੱਦਣ ਦੀ ਵੀ ਆਉਣ ਲੱਗੀ ਆ, ਬਹੁਤ ਵਧੀਆ ਤੇ ਅੱਗੇ ਮਾਲਕ ਅੱਗੇ ਅੱਗੇ ਮੇਰਾ ਕੰਮ ਕਰਦਾ ਜਾਂਦਾ। ਬਾਬਾ ਦੀਪ ਸਿੰਘ ਜੋ ਮੇਰੇ ਦਿਲ ਦੀ ਤਮੰਨਾ ਹੈ, ਉਹ ਆਪੇ ਬੁੱਝ ਲੈਂਦਾ, ਮੈਨੂੰ ਕਹਿਣ ਦੀ ਕੋਈ ਵੀ ਲੋੜ ਨਹੀਂ। ਹਾਂਜੀ,
ਜਿਹੜੀ ਸੰਗਤ ਘਰੇ ਬੈਠੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਸਾਰੇ ਜੁੜੋ ਮਾਲਕ ਦੇ ਨਾਲ, ਜੁੜ ਕੇ ਦੇਖੋ, ਜਿਨ੍ਹਾਂ ਦਾ ਕੋਈ ਸੰਕਟ ਹੈ, ਜਿਨ੍ਹਾਂ ਦਾ ਕੁਝ ਵੀ ਹੈ, ਵੀ ਉਹ ਆ ਕੇ ਇੱਥੇ ਆ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।